ਮੰਮੀ, ਅੱਜ ਮੈਨੂੰ ਸਾਫ਼-ਸਾਫ਼ ਤੁਸੀਂ ਦੱਸ ਹੀ ਦਿਓ ਵੀ ਕਿਰਨ ਨਾਲ ਕਿਹੜੀ ਗੱਲੋਂ ਤੁਸੀਂ ਕਲੇਸ਼ ਕਰਦੀਆਂ ਜੇ? ਇਹਨੇ ਕੀ ਚੋਰੀ ਕਰ ਲਿਆ ਤੁਹਾਡਾ?
ਵੇ ਕਲੇਸ਼ ਕਰਨ ਨੂੰ ਅਸੀਂ ਕਿਹੜਾ ਇਹਦੇ ਗਲ 'ਚ ਗੂਠਾ ਦਿੱਤਾ ਵਾ ਜਿਹੜਾ ਇਹਨੂੰ ਸਾਹ ਨਹੀਂ ਆਉਂਦਾ? ਨਾਲੇ ਕਿਹੜੇ ਪਾਸੇ ਤੈਨੂੰ ਇਹ ਜਵਾਕੜੀ ਲੱਗਦੀ ਆ?
ਮੰਮੀ, ਅੰਦਰ ਬੈਠੀ ਵਿਚਾਰੀ ਰੋਣ ਡਈ ਸੀ ਤੇ ਤੁਸੀਂ ਕਹਿਣ ਡੇ ਜੀ ਵੀ ਸਾਨੂੰ ਚਾਹ ਦਾ ਘੁੱਟ ਨਹੀਂ ਬਣਾ ਕੇ ਦਿੱਤਾ ਇਹਨੇ।
ਵੇ ਇਹਨੂੰ ਪੁੱਛ ਹੀ ਲੈ, ਮੈਂ ਇਹਨੂੰ ਕੀ ਆਖਿਆ ਵਾ?
ਮੰਮੀ, ਭਾਬੀ ਨੂੰ ਤੇ ਤੁਸੀਂ ਨਾ ਹੀ ਕੁਝ ਪੁੱਛੋ, ਇਹ ਤੇ ਆਪਣੇ ਕੋਲੋਂ ਗੱਲਾਂ ਬਣਾਉਂਦੀ ਆ, ਤੀਜੇ ਕੁ ਦਿਨ ਗੱਲਾਂ ਬਣਾ ਕੇ ਤੇ ਸਾਨੂੰ ਡਰਾਵੇ ਦੇਣ ਲੱਗ ਪੈਂਦੀ ਆ ਕਿ ਮੈਂ ਤੁਹਾਡਾ ਚੰਗੀ ਤਰ੍ਹਾਂ ਜਲੂਸ ਕਢਵਾਵਾਂਗੀ।
ਦੀਦੀ, ਮੈਂ ਤੁਹਾਨੂੰ ਕਦੋਂ ਡਰਾਵੇ ਮਾਰੇ ਆ? ਐਵੇਂ ਤੁਸੀਂ ਆਪਣੇ ਕੋਲੋਂ ਗੱਲਾਂ ਬਣਾਈ ਜਾਂਦੇ ਜੇ।
ਵੇਖ ਲੈ ਵੀਰੇ, ਤੇਰੇ ਸਾਹਮਣੇ ਆ ਨਾ ਕਿੱਦਾਂ ਝੱਟ ਮੋੜ ਕੇ ਜਵਾਬ ਦੇਤਾ ਵਾ। ਇਹਨੂੰ ਤੇ ਮਾੜਾ ਮੋਟਾ ਵੀ ਲਿਹਾਜ਼ ਨਹੀਂ ਹੈਗਾ ਕਿ ਮੇਰੀ ਸੱਸ ਤੇ ਮੇਰੀ ਨਨਾਣ ਮੇਰੇ ਸਾਹਮਣੇ ਖਲੋਤੀਆਂ ਵਾ ਤੇ ਮੈਂ ਏਦਾਂ ਨਾ ਬੋਲਾਂ। ਵੀਰੇ, ਮੇਰੀ ਇੱਕ ਗੱਲ ਯਾਦ ਰੱਖਿਓ, ਜਿੱਦਾਂ ਇਹ ਸਾਨੂੰ ਬੋਲਦੀ ਨਾ, ਏਦਾਂ ਕੱਲ੍ਹ ਨੂੰ ਇਹ ਤੁਹਾਨੂੰ ਵੀ ਬੋਲੇਗੀ।
ਦੀਦੀ, ਮੈਂ ਤੁਹਾਨੂੰ ਕੀ ਕਿਹਾ ਵਾ? ਤੁਸੀਂ ਕਾਹਤੋਂ ਮੇਰਾ ਜਲੂਸ ਕੱਢਦੇ ਰਹਿੰਦੇ ਜੇ?
ਭਾਬੀ, ਜਿੱਦਣ ਦੇ ਤੂੰ ਵਿਆਹ ਕੇ ਆਈ ਹੈ ਨਾ, ਤੂੰ ਤੇ ਸਾਡਾ ਲਹੂ ਪੀਤਾ ਵਾ। ਸਾਨੂੰ ਤੇ ਆਂਢੀ ਗੁਆਂਢੀ ਵੀ ਕਹਿੰਦੇ ਆ ਕਿ ਜਿੱਦਾਂ ਦੀ ਤੁਹਾਡੀ ਭਾਬੀ ਹੈ ਨਾ, ਇਦਾਂ ਦੀ ਕਿਸੇ ਦੀ ਭਾਬੀ ਨਾ ਹੋਵੇ, ਜਿੰਨੀ ਤੂੰ ਕਪੱਤੀ ਆ।
ਪਤਾ ਨਹੀਂ ਤੈਨੂੰ ਇਹਦੇ ਵਿੱਚ ਇਹੋ ਜਿਹਾ ਕੀ ਲੱਭਾ ਸੀ ਜਿਹੜਾ ਤੂੰ ਆਨਾ ਹਮੇ ਇਹਦੇ ਨਾਲ ਹੀ ਵਿਆਹ ਕਰਾਉਣਾ ਵਾ।
ਮੰਮੀ, ਮੈਨੂੰ ਤੇ ਤੁਹਾਡੀ ਤੇ ਭੈਣ ਦੀ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਕਿਰਨ ਤੋਂ ਇੰਨੀ ਤਕਲੀਫ ਕੀ ਆ, ਇਹ ਤੁਹਾਨੂੰ ਕਿਉਂ ਇੰਨੀ ਬੁਰੀ ਲੱਗਦੀ, ਮੈਨੂੰ ਇਹ ਗੱਲ ਤੇ ਦੱਸੋ ਤੁਸੀਂ।
ਵੀਰੇ, ਮੈਂ ਤੈਨੂੰ ਦੱਸਾਂ ਕਿ ਭਾਬੀ ਸਾਨੂੰ ਬੁਰੀ ਕਿਉਂ ਲੱਗਦੀ ਆ। ਇਹ ਜਿਹੜੀ ਹਰ ਇੱਕ ਗੱਲ ਤੇ ਟੁੱਟ ਟੁੱਟ ਕੇ ਜਵਾਬ ਦਿੰਦੀ ਹੈ ਨਾ, ਇਹ ਤਾਂ ਕਰਕੇ ਬੁਰੀ ਲੱਗਦੀ ਆ ਸਾਨੂੰ। ਨਾਲੇ ਵੀਰੇ, ਮੈਨੂੰ ਇਹ ਗੱਲ ਦੱਸ, ਤੇਰੇ ਵਿਆਹ ਤੇ ਸਾਰਾ ਖਰਚਾ ਤੇ ਪੈਲਸ ਅਸੀਂ ਕੀਤਾ, ਭਾਬੀ ਦੇ ਪੇਕਿਆਂ ਤੇ ਤੇ ਅਸੀਂ ਮਾਸਾ ਬੋਝ ਨਹੀਂ ਪਾਇਆ। ਜਿੰਨਾ ਅਸੀਂ ਬਰਾਤ ਦਾ ਖਰਚਾ ਝੱਲਿਆ ਵਾ, ਏਦਾਂ ਭਲਾ ਕੌਣ ਝੱਲਦਾ ਹੁੰਦਾ ਵਾ? ਤਾਂ ਵੀ ਭਾਬੀ ਸਾਡੇ ਨਾਲ ਏਦਾਂ ਕਰਦੀ ਆ।
ਹਾਂ ਪੁੱਤ, ਭੈਣ ਤੇਰੀ ਸਹੀ ਗੱਲ ਕਹਿਣ ਡਈ ਆ। ਜਿੰਨਾ ਨੋਵਾਂ ਦਾ ਦਾਜ ਨਾ ਨਾ ਆਇਆ ਹੋਏ ਵਿਆਹ ਦੇ ਵਿੱਚ, ਉਹਨਾਂ ਸੱਸਾਂ ਦੇ ਐਡੇ ਐਡੇ ਬੂਥੇ ਹੋ ਜਾਂਦੇ ਆ। ਅਸੀਂ ਤੇ ਇਹਨੂੰ ਕਦੀ ਕੁਝ ਆਖਿਆ ਹੀ ਨਹੀਂਗਾ ਵੀ ਤੇਰਾ ਦਾਜ ਨਹੀਂ ਆਇਆ, ਇਹ ਤਾਂ ਵੀ ਸਾਡੇ ਨਾਲ ਇਦਾਂ ਹੀ ਕਰਦੀ ਆ।
ਮੰਮੀ, ਇਹ ਬੜੀ ਗਲਤ ਗੱਲ ਹੈ ਤੁਹਾਡੇ ਵਾਸਤੇ ਜਿਹੜਾ ਤੁਸੀਂ ਕਿਰਨ ਨੂੰ ਬਾਰ-ਬਾਰ ਮਿਹਣੇ ਮਾਰਦੇ ਜੇ ਵੀ ਸਾਰਾ ਖਰਚਾ ਵਿਆਹ ਦੇ ਉੱਤੇ ਅਸੀਂ ਕੀਤਾ, ਤੇਰੇ ਪੇਕਿਆਂ ਨੇ ਕੁਝ ਨਹੀਂ ਕੀਤਾ। ਅਗਲੇ ਆਪਣੀ ਧੀ ਦੇਤੀ ਹੈ ਨਾ, ਸਮਝ ਲਓ ਸਾਰਾ ਕੁਝ ਦੇਤਾ ਆ। ਸਾਰੇ ਟੱਬਰ ਨੂੰ ਸਾਡੇ ਨੂੰ ਉਹਨਾਂ ਨੇ ਸੋਨਾ ਪਾਇਆ, ਘਰ ਦਾ ਫਰਨੀਚਰ ਤੱਕ ਦੇਤਾ ਆ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਆ?
ਵੇ ਇੰਨਾ ਕੁਝ ਕਰਕੇ ਜਿਹੜਾ ਹੁਣ ਸਾਡੇ ਸਿਰ ਤੇ ਕਰਜ਼ਾ ਚੜ ਗਿਆ ਵਾ, ਉਹਦਾ ਅਸੀਂ ਕੀ ਕਰੀਏ? ਉਦੋਂ ਤੇ ਤੂੰ ਝੱਟ ਫੁਕਰੀ ਜਾਣ ਕੇ ਤੇ ਕਹਿਤਾ ਸੀ ਵੀ ਕਿੱਲਾ ਬੈ ਕਰ ਦਈਏ।
ਮੰਮੀ ਜੀ, ਇਹ ਬੜੀ ਗਲਤ ਗੱਲ ਹੈ ਤੁਹਾਡੇ ਵਾਸਤੇ, ਤੁਸੀਂ ਕਿੱਧਰ ਦੀ ਗੱਲ ਕਿੱਧਰ ਨੂੰ ਲੈ ਕੇ ਤੁਰ ਪਏ ਜੇ। ਨਾਲੇ ਰਹੀ ਗੱਲ ਕਰਜ਼ੇ ਦੀ, ਤੇ ਝੋਨਾ ਮੰਡੀ ਚਲ ਗਿਆ ਆ, ਦਿਹਾੜੀ ਡੰਗ ਦੇ ਵਿੱਚ ਨਾ ਪੈਸੇ ਖਾਤੇ ਦੇ ਵਿੱਚ ਆ ਜਾਣੇ ਆ, ਫਿਰ ਕਰਜ਼ਾ ਵੀ ਲੱਥ ਜਾਊਗਾ। ਪਰ ਜੇਕਰ ਤੁਸੀਂ ਘਰ ਦੇ ਵਿੱਚੋਂ ਕਲੇਸ਼ ਖਤਮ ਨਾ ਨਾ ਕੀਤਾ ਤੇ ਮੈਂ ਤੇ ਕਿਰਨ ਨੇ ਤੁਹਾਡੇ ਕੋਲੋਂ ਅਲੱਗ ਹੋ ਜਾਣਾ ਜੇ।
ਵੇ ਏਦਾਂ ਕਿੱਦਾਂ ਤੂੰ ਅਲੱਗ ਹੋ ਜਾਏਗਾ? ਸਾਨੂੰ ਕੌਣ ਸਾਂਭੇਗਾ?
ਵਾਹ ਮੰਮੀ ਜੀ, ਬੜੀ ਛੇਤੀ ਹੁਣ ਤੁਹਾਨੂੰ ਘਰ ਸਾਂਭਣ ਦਾ ਚੇਤਾ ਆਇਆ ਆ। ਇਹੋ ਹੀ ਤੁਹਾਡੀ ਨੂੰਹ ਆ ਜਿਹਨੇ ਤੁਹਾਨੂੰ ਬੁੱਢੇ ਬਾਰੇ ਜਾ ਕੇ ਸਾਂਭਣਾ ਤੇ ਰੋਟੀ ਦੇਣੀ ਆ। ਭੈਣ ਨੇ ਤੇ ਇੱਕ ਨਾ ਇੱਕ ਦਿਨ ਆਪਣੇ ਘਰ ਚਲੀ ਜਾਣਾ ਆ ਤੇ ਮਗਰੋਂ ਤੇ ਤੁਸੀਂ ਦੋਵਾਂ ਨੇ ਇੱਥੇ ਘਰ ਰਹਿਣਾ ਨਾ, ਤੁਸੀਂ ਤਾਂ ਵੀ ਇਹਦੇ ਨਾਲ ਇਦਾਂ ਕਰੀ ਜਾਂਦੇ ਜੇ। ਮਾੜਾ ਮੋਟਾ ਨਾ ਸੋਚੋ ਦਿਮਾਗ ਤੋਂ ਕਿ ਮੈਂ ਕੀ ਕਰਨ ਡਈ ਆ ਨੂੰਹ ਆਪਣੀ ਦੇ ਨਾਲ।
ਹਾਂ ਪੁੱਤ, ਸਹੀ ਗੱਲ ਆ ਤੇਰੇ ਵਾਲੀ। ਭੈਣ ਤੇਰੀ ਨੇ ਤੇ ਕੱਲ ਨੂੰ ਆਪਣੇ ਘਰ ਚਲ ਜਾਣਾ ਵਾ, ਰਹਿਣਾ ਤੇ ਕਿਰਨ ਹੀ ਆ ਮੇਰੇ ਲਾਗੇ। ਮੈਂ ਤੇ ਐਵੇਂ ਲੋਕਾਂ ਦੀਆਂ ਜਨਾਨੀਆਂ ਦੇ ਮਗਰ ਲਾ ਕੇ ਤੇ ਕਿਰਨ ਨਾਲ ਕਲੇਸ਼ ਕਰਦੀ ਰਹੀ, ਰੋਟੀਆਂ ਤੇ ਮੈਨੂੰ ਇਹਨੇ ਹੀ ਦੇਣੀਆਂ ਵਾ।